ਤੁਹਾਡੀ ਜੇਹੜੀ ਸਟੱਡੀ ਆ, ਉਹ ਸਿਰਫ ਬਾਹਰ ਜੇਹੜੀ ਤੁਸੀਂ ਕੀਤੀ ਹੈ, ਉਹ ਕਿੰਨੇ ਕੁ ਲੈਵਲ ਤੱਕ ਤੁਸੀਂ ਸਟੱਡੀ ਕੀਤੀ ਸੀਗੀ ਬਾਹਰ?
ਹਾਂਜੀ, ਪਹਿਲਾਂ ਤਾਂ ਮੈਂ ਇੰਡੀਆ 'ਚ
ਸਿਰਫ ਕਿ ਹੋਟਲ ਮੈਨੇਜਮੈਂਟ ਕੀਤਾ ਕਿ ਉਸ ਤੋਂ ਬਾਅਦ ਵੀ ਸਟੱਡੀ ਕੋਈ ਹੋਰ ਕੀਤੀ ਸੀ?
ਦਰਅਸਲ ਹੋਟਲ ਮੈਨੇਜਮੈਂਟ ਤੋਂ ਪਹਿਲਾਂ ਜਦੋਂ ਮੈਂ ਕਲਕੱਤੇ ਸੀ, ਮੈਂ BA political science ਕੀਤੀ।
BA political science.
ਮੈਂ BA political science ਕੀਤੀ ਸੀ ਔਰ ਮੇਰਾ ਉਦੋਂ ਕੋਈ, ਚਲੋ ਮੈਨੂੰ ਜ਼ਿਆਦਾ ਇੰਨਾ ਬਚਪਨ 'ਚ ਨਹੀਂ, ਉਸ ਉਮਰ 'ਚ ਜ਼ਿਆਦਾ
ਇਤਿਹਾਸ ਤੇ ਭੂਗੋਲ ਬਾਰੇ ਤੁਸੀਂ ਜ਼ਿਆਦਾ ਲਿਖਿਆ ਵੀ ਇਹ ਤੁਹਾਡੇ ਵਿਸ਼ੇ ਸੀ।
ਉਹ ਮੈਂ ਲਿਖਿਆ ਵੀ ਜਦੋਂ ਮੈਂ ਸਕੂਲ 'ਚ ਪੜ੍ਹਦਾ ਸੀ, ਬਚਪਨ ਦੇ ਵਿੱਚ ਸਕੂਲ 'ਚ ਮੈਂ ਜਦੋਂ ਪੜ੍ਹਦਾ ਸੀ ਤਾਂ ਮੇਰੇ ਜਿਹੜੇ ਸਭ ਤੋਂ ਫੇਵਰੇਟ ਵਿਸ਼ੇ ਆ ਦੋ, ਉਹ ਹਿਸਟਰੀ ਤੇ ਜੀਓਗ੍ਰਾਫੀ ਸੀ।
ਹਾਂਜੀ। ਜੀਓਗ੍ਰਾਫੀ, ਜੀ।
ਔਰ ਮੈਨੂੰ ਇਹਨਾਂ ਦੋਨਾਂ ਸਬਜੈਕਟਾਂ 'ਚ ਹਮੇਸ਼ਾ ਜ਼ਿਆਦਾ ਨੰਬਰ ਆਉਂਦੇ ਸੀ।
ਜ਼ਿਆਦਾ ਨੰਬਰ।
ਮੈਥ ਦੇ ਵਿੱਚ, ਹੋਰ ਵਿਸ਼ਿਆਂ 'ਚ ਭਾਵੇਂ ਮੇਰੇ ਨੰਬਰ ਕਦੇ ਥੋੜ੍ਹੇ ਘੱਟ ਆਣੇ, ਮੇਰੇ ਤੋਂ 10, 12, 15 ਮੁੰਡੇ ਅੱਗੇ ਹੋਣੇ, ਪਰ ਜਦੋਂ ਇਹ ਦੋ ਸਬਜੈਕਟਾਂ ਦੇ ਨੰਬਰ ਆਉਣੇ ਤਾਂ ਮੈਂ ਲਗਭਗ ਅੱਗੇ ਹੀ ਹੁੰਦਾ ਸੀ।
ਦੂਜੀ ਕਲਾਸ ਤੋਂ ਸਿੱਧਾ ਚੌਥੀ ਕਲਾਸ 'ਚ ਬਿਠਾ ਤਾ।
ਹਾਂ, ਦੂਜੀ 'ਚ ਮੈਂ ਜਦੋਂ ਸੀਗਾ, ਤੇ ਕਲਕੱਤੇ ਦੇ ਵਿੱਚ, ਜਾਂ ਸ਼ਾਇਦ ਪਤਾ ਨਹੀਂ ਹੁਣ ਦਾ ਕੀ ਸਿਸਟਮ ਹੈ, ਉਹਨਾਂ ਸਮਿਆਂ 'ਚ ਛੋਟੀਆਂ ਕਲਾਸਾਂ 'ਚ ਜਿਹੜੇ ਬੱਚੇ ਪੜ੍ਹਨ 'ਚ ਥੋੜ੍ਹੇ ਹੁਸ਼ਿਆਰ ਹੁੰਦੇ ਸੀ, ਕਈ ਵਾਰੀ ਸਕੂਲ ਵਾਲੇ ਉਹਨਾਂ ਨੂੰ ਇੱਕ ਕਲਾਸ ਦੀ ਬਜਾਏ ਸਿੱਧਾ ਦੋ ਕਲਾਸਾਂ ਅੱਗੇ ਕਰ ਦਿੰਦੇ ਸੀ।
ਇੰਨਾ ਮਤਲਬ ਇੰਟੈਲੀਜੈਂਟ ਹੋਣ। ਹਾਂਜੀ। ਹਾਂਜੀ। ਜੀ। ਜੀ।
ਉਹ ਕਹਿੰਦੇ ਬੱਚਾ ਪੜ੍ਹਾਈ 'ਚ ਹੁਸ਼ਿਆਰ ਆ, ਵੀ ਇਹਨੂੰ ਹੁਣ ਐਕਸਟਰਾ ਐਵੇਂ ਇੱਕ ਕਲਾਸ ਸਾਲ ਲਾਉਣ ਦੀ ਲੋੜ ਨਹੀਂ।
ਹੁਸ਼ਿਆਰ ਹੈ। ਜੀ।
ਮੈਂ ਜਦੋਂ ਦੂਜੀ ਪੜ੍ਹ ਕੇ ਪਾਸ ਕੀਤੀ ਹੈ ਤੇ ਮੈਨੂੰ ਸਕੂਲ ਵਾਲਿਆਂ ਨੇ ਆਪ ਹੀ ਤੀਜੀ ਦੀ ਬਜਾਏ ਸਿੱਧਾ ਚੌਥੀ 'ਚ ਕਰ ਦਿੱਤਾ। ਹਾਂ, ਇਸ ਤਰ੍ਹਾਂ।
ਪੋਲੀਟੀਕਲ ਸਾਇੰਸ ਤੁਸੀਂ BA ਕੀਤੀ।
ਹਾਂਜੀ।
ਉਸ ਤੋਂ ਬਾਅਦ ਤੁਸੀਂ ਹੋਟਲ ਮੈਨੇਜਮੈਂਟ ਕਰਨ ਚਲੇ ਗਏ।
ਹਾਂਜੀ, ਹਾਂਜੀ।
ਤੇ ਹੁਣ ਤੁਸੀਂ ਹੋਰ ਸਟੱਡੀ ਵੀ ਕਰ ਰਹੇ ਹੋ ਕੋਈ?
ਹੁਣ ਜੀ ਮੈਂ LLB law ਕਰ ਰਿਹਾ।
ਲਾਅ ਕਰ ਰਹੇ ਹੋ।
ਮੇਰਾ ਕਾਫੀ ਸਮੇਂ ਤੋਂ ਕੈਨੇਡਾ ਤੋਂ ਹੀ ਮਨ ਸੀਗਾ ਕਿ ਮੈਂ ਲਾਅ ਕਰਾਂ।
ਜੀ।
ਤੇ ਉਦੋਂ ਮੈਂ ਪਤਾ ਕੀਤਾ ਸੀਗਾ ਤਾਂ ਉਹ ਕਹਿੰਦੇ ਵੀ ਤੁਹਾਨੂੰ ਹਰ ਸਾਲ ਇੱਥੇ ਐਗਜ਼ਾਮ ਦੇਣ ਆਉਣਾ ਪੈਣਾ।
ਜੀ।
ਤੇ ਮੈਂ ਕਿਹਾ ਵੀ ਹਰ ਸਾਲ ਤਾਂ ਆਉਣਾ ਔਖਾ ਆ।
ਜੀ।
ਤੇ ਜਦੋਂ ਮੈਂ ਇੰਡੀਆ ਆਇਆ ਤੇ ਫਿਰ ਮੈਂ ਲਾਅ ਦੇ ਬਾਰੇ ਪਤਾ ਕੀਤਾ ਤੇ ਹੁਣ ਮੈਂ ਨਾਲ ਦੀ ਲਾਅ ਦੀ ਵੀ ਪੜ੍ਹਾਈ ਸ਼ੁਰੂ ਕੀਤੀ ਹੋਈ ਹੈ।
ਜੀ।